ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਮੈਂ ਕਹਿ ਸਕਦਾ ਜੀ। ਨਿਰੰਕਾਰੀ ਮਿਸ਼ਨ ਦੇ ਮੁਖੀ ਮਾਤਾ ਸੁਦੀਕਸ਼ਾ ਜੀ ਨੇ ਲੁਧਿਆਣਾ ਦੇ ਅੰਦਰ ਪਹੁੰਚ ਕੇ ਅਸੀਮ ਕਿਰਪਾ ਕੀਤੀ ਹੈ ਲੁਧਿਆਣਾ ਦੀ ਸੰਗਤ ਦੇ ਉੱਤੇ। ਔਰ ਜਿਸ ਤਰ੍ਹਾਂ ਕਿ ਦੇਖ ਰਹੇ ਆਪਾਂ, ਸੇਵਾ ਦਲ ਦੇ ਭੈਣਾਂ ਤੇ ਵੀਰਾਂ ਨੇ, ਇਹਨਾਂ ਦੀ ਸੇਵਾ ਦੀ ਕੋਈ ਮਿਸਾਲ ਨਹੀਂ, ਇਹੋ ਜਿਹੀ ਮਿਸਾਲ ਕਾਇਮ ਕਰ ਸਕਦਾ। ਲੱਖਾਂ ਦੀ ਸੰਗਤ ਹੋਣ ਦੇ ਬਾਵਜੂਦ ਵੀ ਇੱਥੇ ਇੰਨਾ ਅਨੁਸ਼ਾਸਨ, ਇੰਨੀ ਸਾਫ਼ ਸਵੱਛਤਾ, ਔਰ ਜਦੋਂ ਦਾ ਪਤਾ ਲੱਗਿਆ ਪਿਛਲੇ ਹਫਤੇ ਤੋਂ ਕਿ ਇਹ ਆਯੋਜਨ ਇੱਥੇ ਕੀਤਾ ਜਾਣਾ ਹੈ, ਬਹੁਤ ਦਿਨੇ ਔਰ ਰਾਤ ਨੂੰ ਬਿਨਾਂ ਧੁੱਪ, ਗਰਮੀ, ਬਾਰਿਸ਼ ਦਾ ਅਹਿਸਾਸ ਕੀਤੇ ਬਗੈਰ ਜਿਸ ਤਰ੍ਹਾਂ ਦਾ ਇੱਥੇ ਮਾਹੌਲ ਕ੍ਰੀਏਟ ਕੀਤਾ ਹੈ, ਇਹ ਸਮਾਜ ਨੂੰ ਇੱਕ ਲੀਹ ਦਿੰਦਾ ਹੈ ਜੀ, ਸਮਾਜ ਨੂੰ ਦਿਸ਼ਾ ਦਿੰਦਾ ਹੈ। ਸਾਨੂੰ ਸਾਰਿਆਂ ਨੂੰ ਹੀ ਇਸ ਚੀਜ਼ ਦਾ ਬਹੁਤ ਬਹੁਤ ਖੁਸ਼ੀ ਹੈ ਔਰ ਸਾਨੂੰ ਸਤਿਗੁਰੂ ਦੀ ਇਹਨਾਂ ਸਿੱਖਿਆਵਾਂ ਨੂੰ ਪੂਰੇ ਸਮਾਜ ਨੂੰ ਗ੍ਰਹਿਣ ਕਰਨਾ ਚਾਹੀਦਾ ਹੈ ਤਾਂ ਕਿ ਇੱਕ ਅਸੀਂ ਅੱਛੇ ਸਮਾਜ ਦਾ ਨਿਰਮਾਣ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ।
ਗੁਰੂ ਮਾਤਾ ਸੁਦੀਕਸ਼ਾ ਜੀ ਛਤਰ ਛਾਇਆ ਹੇਠ ਪੰਜਾਬ ਦਾ ਸਮਾਗਮ ਜੋ ਲੁਧਿਆਣਾ ਵਿਖੇ ਨਿਸ਼ਚਿਤ ਹੋਇਆ, ਅੱਜ ਸਤਿਗੁਰੂ ਮਾਤਾ ਜੀ ਨੇ ਦਰਸ਼ਨ ਦਿੱਤੇ, ਸਾਰੀ ਸੰਗਤ ਨੂੰ ਨਿਹਾਲ ਕੀਤਾ ਔਰ ਇੱਕ ਦਿਸ਼ਾ ਨਿਰਦੇਸ਼ ਦਿੱਤਾ ਸੰਗਤ ਨੂੰ ਔਰ ਸਾਰੀ ਸਮਾਜ ਨੂੰ ਕਿ ਇਕਜੁੱਟ ਹੋ ਕੇ ਰਹਿਣਾ, ਕੋਈ ਉੱਚਾ ਕੋਈ ਨੀਵਾਂ ਕੋਈ ਇਸ ਧਰਮ ਦੇ ਵਿੱਚ ਨਹੀਂ ਹੈ। ਧਰਮ ਜੋੜਤਾ ਹੈ, ਤੋੜਤਾ ਨਹੀਂ। ਇਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਇਸ ਮਿਸ਼ਨ ਦਾ ਨਾਰਾ ਹੈ ਔਰ एक को मानो, एक को जानो और एक हो जाओ। ਧੰਨ ਨਿਰੰਕਾਰ ਜੀ।
ਮੈਂ ਕਾਉਂਸਲਰ ਗੌਰਵ ਭੱਟੀ, ਵਾਰਡ ਨੰਬਰ 26 ਤੋਂ। ਅੱਜ ਧੰਨ ਧੰਨ ਨਿਰੰਕਾਰ ਮਾਤਾ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਦਰਸ਼ਨ ਕਰਨ ਆਏ ਸੀ। ਅੱਜ ਉਹਨਾਂ ਦੇ ਪ੍ਰਵਚਨ ਇੱਥੇ ਸੁਣੇ, ਬੜਾ ਮਨ ਨੂੰ ਸਕੂਨ ਮਿਲਿਆ ਤੇ ਬਹੁਤ ਹੀ ਡਿਸਪਲਨ, ਮਤਲਬ ਸਾਰੀ ਸੰਗਤ ਦਾ, ਨਿਰੰਕਾਰੀ ਜਿੰਨੀ ਵੀ ਸਾਰੀ ਸੰਗਤ ਹੈ, ਬਹੁਤ ਵਧੀਆ ਮਾਹੌਲ, ਹਰ ਚੀਜ਼ ਡਿਸਪਲਨ ਨਾਲ, ਕਿ ਕੋਈ ਭੀੜ ਭੜੱਕਾ ਨਹੀਂ, ਕੋਈ ਧੱਕਾ ਮੁੱਕੀ ਨਹੀਂ। ਬੜੇ ਵਧੀਆ ਤਰੀਕੇ ਨਾਲ ਦਰਸ਼ਨ ਹੋਏ, ਬੜੇ ਵਧੀਆ ਤਰੀਕੇ ਨਾਲ ਹਰ ਜਿਹੜਾ ਜਿਹੜਾ ਦਰਸ਼ਨ ਕਰ ਪੂਰੇ ਪੰਜਾਬ ਤੋਂ ਲੱਖਾਂ ਦੀ ਤਾਦਾਦ 'ਚ ਜਿਹੜੀ ਸੰਗਤ ਆਈ ਸੀਗੀ, ਉਹਨਾਂ ਨੇ ਬਹੁਤ ਵਧੀਆ ਦਰਸ਼ਨ ਕੀਤੇ ਅੱਜ ਤੇ ਗੁਰੂ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਤੇ ਸਾਡੇ ਏਰੀਏ 'ਚ ਵੀ ਬਹੁਤ ਲੋਕ ਇੱਥੇ ਮਾਤਾ ਜੀ ਦੇ ਦਰਸ਼ਨ ਕਰਨ, ਆਸ਼ੀਰਵਾਦ ਲੈਣ ਪਹੁੰਚੇ ਨੇ। ਤੇ ਅੱਜ ਸਾਰਿਆਂ ਨੇ ਅਸੀਂ ਰਲ ਕੇ ਮਾਤਾ ਜੀ ਦਾ ਆਸ਼ੀਰਵਾਦ ਲਿੱਤਾ ਤੇ ਉਹਨਾਂ ਦੇ ਦਰਸ਼ਨ ਕੀਤੇ ਤੇ ਗੁਰੂ ਮਾਤਾ ਸਭ ਤੇ ਅਪਾਰ ਕਿਰਪਾ ਬਣਾਈ ਰੱਖੇ। ਧੰਨ ਧੰਨ ਨਿਰੰਕਾਰ।